ਓ ਚੱਲ ਮੇਲੇ ਨੂੰ ਚੱਲੀਏ।
ਸ਼ੁਰੂ ਖੁਦਾ ਦੇ ਨਾਮੋਂ ਜਿਸ ਦਾ ਜੋੜ ਜਵਾਬ ਨਾ ਕੋਈ, ਜਿਸ ਦੀ ਰਹਿਮਤ ਬਖਸ਼ਿਸ਼ ਵਾਲਾ ਅੰਤ ਹਿਸਾਬ ਨਾ ਕੋਈ। ਇੰਤਹਾਈ ਮੁਹਤਰਮ, ਮੁਕੱਰਮ, ਮੁਅੱਕਰ, ਮੁਫੱਖਰ, ਮੁਅੱਜ਼ਜ਼ ਜਨਾਬੇ ਅਸਾਤਜ਼ਾ ਕਿਰਾਮ ਤੇ ਮੇਰੇ ਬੜੇ ਪਿਆਰੇ ਧੀਓ ਤੇ ਪੁੱਤਰੋ, ਤੁਹਾਡਾ ਹੁਕਮ ਮਿਲਿਆ ਸੀ, ਮੈਂ ਬੈੱਡ ਰੈਸਟ ਤੇ ਸਾਂ, ਲੇਕਿਨ ਮੈਂ ਫੇਰ ਵੀ ਮੈਂ ਕਿਹਾ ਜਦੋਂ ਧੀਆਂ ਪੁੱਤਰ ਬੁਲਾਣ ਤੇ ਨਾਲੇ punjabi ਵਾਸਤੇ ਬੁਲਾਣ ਤੇ ਮੈਂ ਤੁਹਾਡੀ ਖਿਦਮਤ ਵਿੱਚ ਹਾਜ਼ਰ ਹੋ ਗਿਆ ਵਾਂ। ਮੇਰੀ ਸਭ ਤੋਂ ਪਹਿਲੇ ਤੇ ਮੈਂ ਬਹੁਤ ਹੀ ਜ਼ਿਆਦਾ ਖੁਸ਼ ਹੋਇਆ ਇਹ ਦੇਖ ਕੇ ਕਿ ਸਾਡੇ ਮਾਸ਼ਾਅੱਲਾ ਗਿਫਟ ਯੂਨੀਵਰਸਿਟੀ ਵਰਗੀ ਵੱਡੀ ਜਿਹੜੀ ਮਾਦਰੇ ਇਲਮੀ ਹੈ, ਜਿਹੜੀ ਕਿ ਸਿਰਫ ਅਸੀਂ ਸਮਝਦੇ ਹਾਂ ਕਿ ਜਦੀਦ ਤਰੀਨ ਉਲੂਮ ਦੇ ਨਾਲ ਸਾਡੇ ਤੁਲਬਾ ਓ ਤਾਲਿਬਾਤ ਨੂੰ ਆਰਾਸਤਾ ਕਰ ਰਹੀ ਹੈ ਮਾਸ਼ਾਅੱਲਾ, ਔਰ ਬੜੀ ਜ਼ਬਰਦਸਤ ਕੁਆਲਿਟੀ ਹੈ ਇੱਥੇ ਦੇ ਤਾਲੀਮ ਦੀ। ਔਰ ਇਹਨਾਂ ਨੇ ਇਹ ਮਹਿਸੂਸ ਕੀਤਾ ਹੈ, ਅਸਾਤਜ਼ਾ ਕਿਰਾਮ ਜਿਹੜੇ ਮੁਹਤਰਮ ਨੇ ਉਹਨਾਂ ਨੇ ਮਹਿਸੂਸ ਕੀਤਾ ਹੈ ਕਿ ਬੈਸਟ ਲਰਨਿੰਗ ਜਿਹੜੀ ਹੈ ਨਾ ਜੀ, ਇਹ ਹੁਣ ਇੱਕ ਮੁਸੱਦਕਾ ਔਰ ਮੁਸੱਲਮਾ ਅਸੂਲ ਹੈ। ਤੁਸੀਂ ਮਾਸ਼ਾਅੱਲਾ ਸਾਰੇ ਬੱਚੇ ਰਿਸਰਚਰ ਹੋ, ਤੁਸੀਂ ਸਾਰਾ ਦਿਨ ਨੈੱਟ ਦੇ ਉੱਤੇ ਨਵੀਂ ਤੋਂ ਨਵੀਂ ਚੀਜ਼ ਦੇਖਦੇ ਹੋ। ਬੈਸਟ ਲਰਨਿੰਗ ਮੁਮਕਿਨ ਹੀ ਨਹੀਂ ਜਿੰਨੀ ਦੇਰ ਤੱਕ ਤੁਸੀਂ ਮਾਦਰੀ ਜ਼ੁਬਾਨ ਵਿੱਚ ਬੱਚਿਆਂ ਨੂੰ ਉਹ ਇਲਮ ਨਾ ਦਿਓ। ਦੇਖੋ ਨਾ, ਬਗੈਰ ਕਿਸੇ ਟੈਂਸਸ ਦੇ, ਬਗੈਰ ਕਿਸੇ ਗ੍ਰਾਮਰ ਦੇ ਅਸੀਂ punjabi ਬੋਲਨੇ ਆ ਔਰ ਸਾਨੂੰ ਕੋਈ ਉਹਦੇ ਵਿੱਚ ਕਿਸੇ ਕਿਸਮ ਦੀ ਕੋਈ ਆਬਸਟਰਕਸ਼ਨ ਨਹੀਂ ਹੈਗੀ, ਕੋਈ ਰੁਕਾਵਟ ਨਹੀਂ, ਕੋਈ ਪਰੇਸ਼ਾਨੀ ਨਹੀਂ। ਅਸੀਂ ਬੜੀ ਜ਼ਬਰਦਸਤ ਬੋਲਨੇ ਆ punjabi ਔਰ ਕੋਈ ਸਾਨੂੰ ਮਸਲਾ ਨਹੀਂ ਹੁੰਦਾ। ਜਦੋਂ ਕਿ ਉਰਦੂ ਅੱਛਾ ਲਿਖਣ ਦੇ ਵਾਸਤੇ, ਉਰਦੂ ਤੇ ਸਾਰੇ ਬੱਚੇ ਬੋਲਦੇ ਨੇ, ਲਿਖਦੇ ਨੇ, ਲੇਕਿਨ ਲਿਟਰੇਰੀ ਉਰਦੂ ਜਾਂ ਉਰਦੂ ਏ ਮੁਅੱਲਾ ਜਿਹਨੂੰ ਅਸੀਂ ਕਹਿੰਦੇ ਆ ਨਾ, ਉਰਦੂ ਏ ਮੁਅੱਲਾ ਜਿਹੜਾ ਨਾ ਜੀ, ਉਹ ਬੋਲਣਾ ਜਿਹੜਾ ਨਾ, ਉਹਦੇ ਵਾਸਤੇ ਪੁੱਤਰ ਥੋੜਾ ਜ਼ੋਰ ਲਾਣਾ ਪੈਂਦਾ ਹੈ। ਮੈਂ ਜਾ ਰਿਹਾ ਸਾਂ ਤੇ ਮੇਰੇ ਬੜੇ ਹੀ ਮੁਹਤਰਮ ਉਸਤਾਦ ਜਾ ਰਹੇ ਸਨ ਸਾਈਕਲ ਤੇ, ਪ੍ਰੋਫੈਸਰ ਇਕਬਾਲ ਜਾਵੇਦ ਸਾਹਿਬ, ਜਿਨ੍ਹਾਂ ਨੇ ਤਾਮੀਰ ਅਦਬ ਲਿਖੀ ਸੀ। ਮੈਂ ਉਹਨਾਂ ਨੂੰ ਦੇਖਿਆ ਤੇ ਮੈਂ ਫਟਾਫਟ ਗੱਡੀ ਰੋਕ ਕੇ ਥੱਲੇ ਉਤਰਿਆ ਤੇ ਮੈਂ ਜਾ ਕੇ ਤੇ ਆਪਣੇ ਸਰ ਜੀ ਨੂੰ ਨਾ ਜੀ ਬੜੀ, ਮੈਂ ਉਹਨਾਂ ਦਾ ਬਕਾਇਦਾ ਦਿਲੋਂ ਇਹਤਰਾਮ ਕਰਨਾ, ਕਿਉਂਕਿ ਉਹਨਾਂ ਦੀ ਵਜ੍ਹਾ ਨਾਲ ਅੱਜ ਅਸੀਂ ਗੁਫ਼ਤਗੂ ਕਰ ਰਹੇ ਹਾਂ। ਉਹਨਾਂ ਨੇ ਬੋਲਣਾ ਸਿਖਾਇਆ, ਲਿਖਣਾ ਸਿਖਾਇਆ, ਬੜੇ ਖੂਬਸੂਰਤ ਸਾਡੇ ਉਰਦੂ ਦੇ ਪ੍ਰੋਫੈਸਰ ਸਨ। ਮੈਂ ਭੱਜ ਕੇ ਜਾ ਕੇ ਨਾ ਜੀ ਉਹਨਾਂ ਦੀ ਸਾਈਕਲ ਦੇ ਕੋਲ ਤੇ ਸਲਾਮ ਕੀਤੀ ਤੇ ਇਹ ਜ਼ਰਾ ਉਹਨੂੰ ਫਿਕਰਾ ਸੁਣਿਆ ਜੇ ਕਿ ਉਰਦੂ ਤਾਂ ਸਾਰੇ ਬੋਲਦੇ ਨੇ, ਲੇਕਿਨ ਇਹ ਜ਼ਰਾ ਤੁਸੀਂ ਫਿਕਰਾ ਮੁਲਾਹਜ਼ਾ ਕਰਨਾ, ਸਾਰੇ ਬੜੇ ਬੜੇ ਲਾਇਕ ਬੱਚੇ ਮੇਰੇ ਧੀਆਂ ਪੁੱਤਰ ਬੈਠੇ ਹੋ। ਮੈਂ ਕਿਹਾ, ਸਰ, ਕੀ ਹਾਲ ਚਾਲ ਹੈ, ਮਿਜ਼ਾਜ ਕੈਸੇ ਹੈਂ? ਤੇ ਸਰ ਜੀ ਨੇ ਮੈਨੂੰ ਅੱਗੋਂ ਕਿਹਾ, ਕਹਿੰਦੇ ਨੇ, ਯਾਰ, कभी रुख यार की तरह शगुफ्ता और कभी गम यार की तरह आशुफ्ता, अब बूढ़े जो ठहरे मियाँ। ਵੇਖੋ ਨਾ, ਇੱਕ ਹਾਲ ਦੱਸਿਆ ਮੈਨੂੰ, ਇਹ ਹਾਲ ਦੱਸਿਆ ਸਿਰਫ, ਲੇਕਿਨ ਮੇਰੇ ਅੱਜ ਤੱਕ ਸਮਾਤਾਂ ਦੇ ਨਾਲ ਟਕਰਾਂਦਾ ਔਰ ਗੂੰਜਦਾ ਕਿ ਯਾਰ, ਇੰਜ ਵੀ ਕਿਸੇ ਨੂੰ ਹਾਲ ਦੱਸੀਦਾ? ਦੇਖੋ ਨਾ बेटा, उर्दू आप सभी बोलते हैं, लेकिन ऐसा बोला करें, अगर आप बोल सकते हैं तो उसमें फिर एक निखार आ जाएगा। ਅਰਜ਼ ਇਹ ਕਰ ਰਿਹਾ ਵਾਂ ਕਿ ਲੈਂਗੁਏਜ ਜਿਹੜੀ ਹੈ ਨਾ ਜੀ punjabi, ਪਹਿਲੇ ਤੇ ਮੈਂ ਮੈਂ ਅੱਗੇ ਵੀ ਜਦੋਂ ਵੀ ਹਾਜ਼ਰ ਹੋਣਾ, ਜਦੋਂ ਵੀ ਮੈਂ ਕਿਸੇ ਮਾਦਰ ਇਲਮੀ ਚ ਜਾਣਾ ਬਿਲਖਸੂਸ, ਤੇ ਮੈਂ ਆਪਣੇ ਬੱਚਿਆਂ ਨੂੰ ਇਹ ਤਲਕੀਨ ਕਰਨਾ ਕਿ ਇਹ ਬਿਲਕੁਲ ਗਲਤੁਲ ਆਮ ਹੈ ਕਿ punjabi ਬੋਲਣ ਦੇ ਨਾਲ ਤੁਹਾਨੂੰ ਇੰਗਲਿਸ਼ ਭੁੱਲ ਜਾਏਗੀ। ਇਹ ਤਾਂ ਪਤਾ ਨਹੀਂ ਕਿੰਨੇ ਫਾਰਮੂਲਾ ਕੱਢਿਆ ਹੈ। ਦੇਖੇਂ, ਜੇ ਜਿੰਨੇ ਵੀ ਬੱਚੇ ਪੈਦਾ ਹੁੰਦੇ ਨੇ ਨਾ, ਅੱਲਾਹ ਪਾਕ ਸੱਚੇ ਸਾਹਿਬ ਨੇ ਉਹਨਾਂ ਦੇ ਵਿੱਚ ਪੰਜ ਜ਼ੁਬਾਨਾਂ ਸਿੱਖਣ ਦਾ ਹਰ ਬੱਚੇ 'ਚ ਨਾ ਜੀ ਪੋਟੈਂਸ਼ੀਅਲ ਹੁੰਦਾ, ਉਹ ਸਕਿੱਲ ਹੁੰਦੀ ਹੈ ਸਿੱਖਣ ਦੀ।
ਦੇਖੋ ਨਾ, ਮੈਂ punjabi ਬੜੀ ਪਿਆਰੀ ਬੋਲ ਲੈਂਦਾ, ਅਲਹਮਦੁਲਿਲਾ, ਅੱਲਾਹ ਪਾਕ ਦਾ ਅਹਿਸਾਨ ਹੈ। ਮੈਂ ਉਰਦੂ ਵੀ ਅੱਛਾ ਬੋਲਣਾ, ਅੱਛਾ ਲਿਖ ਲੈਂਦਾ। ਮੈਂ ਕਾਲਮ ਨਿਗਾਰ ਰਿਹਾ ਬੜੀ ਦੇਰ, ਮੈਂ ਖਬਰਾਂ 'ਚ ਕਾਲਮ ਲਿਖਦਾ ਰਿਹਾ। ਫਿਰ ਮੈਂ ਹੁਣ ਆਪਣੇ ਅਖਬਾਰ 'ਚ ਵੀ ਮੈਂ ਆਪਣੀ ਡਾਇਰੀ ਲਿਖਣਾ ਔਰ ਅਲਹਮਦੁਲਿਲਾ ਇੱਕ ਇੱਕ ਲਫ਼ਜ਼ ਜਿਹੜਾ ਉਹਨੂੰ ਪਹਿਲੇ ਤੋਲ ਕੇ ਤੇ ਫਿਰ ਉਹਨੂੰ ਲਿਖਣਾ। ਮੈਂ ਅੱਛਾ ਉਰਦੂ ਲਿਖ ਸਕਣਾ, ਮਤਲਬ ਆਪਣੇ ਮੂੰਹੋਂ ਨਹੀਂ ਕਹਿਣਾ ਚਾਹੀਦਾ, ਲੇਕਿਨ ਅੱਛਾ ਉਹਦੇ 'ਚ ਵੀ ਨਾ ਅੱਲਾਹ ਪਾਕ ਨੇ ਮੈਨੂੰ ਥੋੜ੍ਹਾ ਜਿਹਾ ਦਿੱਤਾ ਹੈ ਮਲਕਾ। ਇਸ ਤੋਂ ਇਲਾਵਾ ਇੰਗਲਿਸ਼ ਦੇ ਵਿੱਚ ਵੀ ਗੁਜ਼ਾਰਾ ਕਰ ਲਈਦਾ, ਫੋਰਨ ਜਾਈਦਾ ਤੇ ਚਲੋ ਥੋੜ੍ਹੀ ਬਹੁਤੀ ਬੋਲ ਲਈਦੀ ਹੈ ਕਿਸੇ ਨਾਲ। ਅਰੇਬਿਕ ਅੱਲਾਹ ਪਾਕ ਦਾ ਅਹਿਸਾਨ ਹੈ ਕਿ ਸਾਡਾ ਮਜ਼ਹਬੀ ਜਿਹਾ ਘਰਾਨਾ ਸੀ ਤੇ ਅਸੀਂ ਬਚਪਨ ਤੋਂ ਪੜ੍ਹੀ ਅਰਬੀ ਵੀ। ਸਾਡਾ ਕਿਹੜਾ ਧੀ ਹੈ, ਕਿਹੜਾ ਪੁੱਤਰ ਜਿਹਨੂੰ ਮਾਸ਼ਾਅੱਲਾ ਕੁਰਾਨ ਪਾਕ ਨਹੀਂ ਆਉਂਦਾ, ਜਿਹਨੂੰ ਅਰਬੀ ਨਹੀਂ ਆਉਂਦੀ? ਸਾਡੇ ਵਾਲਦ ਸਾਹਿਬ ਜ਼ਰਾ ਇਹ ਸ਼ਫਕਤ ਕੀਤੀ ਕਿ ਉਹਨਾਂ ਆਖਿਆ, ਬੇਟਾ, ਕਿ ਤੂੰ ਜਿਸ ਵੇਲੇ ਆਖਣਾ ਹੈ ਨਾ ਕਿ ਅਤਹੀਆਤੁ ਲਿল্ਲਾਹਿ ਵਸਲਵਾਤੁ ਵਤੈਯਿਬਾਤੁ, ਤੇ ਤੈਨੂੰ ਇਹ ਪਤਾ ਤੂੰ ਅੱਲਾਹ ਪਾਕ ਨੂੰ ਆਖਿਆ ਕੀ ਹੈ? ਮੈਂ ਕਿਹਾ, ਜੀ ਨਹੀਂ ਪਤਾ। ਉਹਨਾਂ ਆਖਿਆ, ਫਿਰ ਇਹਦਾ ਤਰਜਮਾ ਸਿੱਖ। ਫਿਰ ਸਾਡੇ ਮੁਹੱਲੇ 'ਚ ਦੇਖੋ ਕੈਸਾ ਪੰਜਾਬ ਦਾ ਕਲਚਰ ਸੀ ਕਿ ਸਾਡੇ ਮੁਹੱਲੇ 'ਚ ਇੱਕ ਬਾਜੀ ਮੁਨੱਵਰ ਹੁੰਦੇ ਸਨ, ਅੱਲਾਹ ਪਾਕ ਉਹਨਾਂ ਨੂੰ ਖਰਬ ਹਾ ਜੰਨਤ ਦੇ। ਮੈਂ ਉਹਨਾਂ ਕੋਲੋਂ ਕੁਰਾਨ ਪਾਕ ਪੜ੍ਹਿਆ ਤਰਜਮੇ ਨਾਲ ਲੋਕਾਂ ਦੀ, ਔਰ ਉਹ ਬੜੇ ਚੰਗੇ ਭਲੇ ਅਮੀਰ ਆਦਮੀ ਸਨ ਤੇ ਉਹਨਾਂ ਦੀਆਂ ਖਵਾਤੀਨ ਜਿਹੜੀਆਂ ਹੁੰਦੀਆਂ ਸਨ ਨਾ ਉਮਰਾ ਦੀਆਂ ਬੇਟਾ, ਉਹ ਉਸ ਵੇਲੇ ਮਹੱਲੇ ਦੇ ਬੱਚਿਆਂ ਨੂੰ ਘਰ ਬੁਲਾ ਕੇ ਕੁਰਾਨ ਪਾਕ ਦੀ ਤਾਲੀਮ ਦਿੰਦੀਆਂ ਸਨ। ਹੁਣ ਅਸੀਂ ਕਿਸੇ ਨੂੰ ਕਹੀਏ, ਮੈਂ ਆਪਣੀ ਬੀਵੀ ਨੂੰ ਹੀ ਕਹਾਂ ਕਿ ਗੁਆਂਢੀਆਂ ਦੇ ਬਾਲਾਂ ਨੂੰ ਬੁਲਾ ਕੇ ਕੁਰਾਨ ਪੜ੍ਹਾ ਦਿਆ ਕਰ, ਤੇ ਉਹਨੇ ਆਖਣਾ, ਲੈ ਹੁਣ ਇਹ ਕੰਮ ਰਹਿ ਗਿਆ ਸੀ। ਦੇਖੋ ਨਾ ਤੁਸੀਂ ਕੀ ਕਿਸ ਅਸੀਂ ਤਨਜ਼ਲੀ 'ਚ ਜਾ ਪਏ ਹਾਂ ਔਰ ਅਸੀਂ ਕਹਿ ਰਹੇ ਹਾਂ ਵੀ ਅਸੀਂ ਪ੍ਰਮੋਸ਼ਨ ਕਰ ਰਹੇ ਹਾਂ। ਇਹ ਮੇਰੇ ਬੇਟੇ ਨੇ ਹੁਣੇ ਇੱਥੇ ਬਾਬਾ ਜੀ ਬੁੱਲ੍ਹੇ ਸ਼ਾਹ ਸਾਹਿਬ ਦਾ kalam ਪੜ੍ਹਿਆ, ਫਿਰ ਬਾਬਾ ਜੀ ਫਰੀਦ ਦਾ ਪੜ੍ਹਿਆ, ਮਿੱਟੀ ਵਾਲਾ ਜਿਹੜਾ ਸੀ। ਤੇ ਸਾਹਿਬੋ, ਤੁਸੀਂ ਸਾਰੇ ਜਾਣਦੇ ਹੋ ਕਿ ਜੋ ਮਰਜ਼ੀ ਕਰ ਲਈਏ, ਜਿੱਥੇ ਮਰਜ਼ੀ ਨੱਸ ਲਈਏ, ਜਿੰਨੀ ਮਰਜ਼ੀ ਦੁਨੀਆ ਕਮਾ ਲਈਏ, ਜਿੰਨਾ ਮਰਜ਼ੀ ਇਲਮ ਹਾਸਲ ਕਰ ਲਈਏ, ਬਿਲ ਆਖਰ ਅੰਜਾਮ ਕੀ ਹੈ? ਅੰਜਾਮ ਤੇ ਮੌਤ ਹੈ ਨਾ ਜੀ। ਤੇ ਮੌਤ ਵਾਸਤੇ ਜਿਹੜਾ ਨਾ ਉਹ ਅਸੀਂ ਤਿਆਰੀ ਨਹੀਂ ਕਰਦੇ। ਸਾਡਾ ਅਲਮੀਆ ਹੈ ਵੇ ਕਿ ਅਸੀਂ ਆਪਣੀ ਸਾਰੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਡਾਕਟਰ ਬਣ ਜਾਂਦੇ ਹਾਂ, ਬਹੁਤ ਵੱਡੇ ਸਾਇੰਟਿਸਟ ਬਣ ਜਾਂਦੇ ਹਾਂ, ਬਹੁਤ ਵੱਡੇ ਲਿਖਾਰੀ ਬਣ ਜਾਂਦੇ ਹਾਂ, ਲੇਕਿਨ ਅਸੀਂ ਬਹੁਤ ਵੱਡਾ ਇਨਸਾਨ ਬਣਨ ਦੀ ਕੋਸ਼ਿਸ਼ ਨਹੀਂ ਕਰਦੇ। ਅਸੀਂ ਇਹ ਨਹੀਂ ਸੋਚਦੇ ਕਿ ਯਾਰ ਅਸੀਂ ਏਡੇ ਵੱਡੇ ਆਦਮੀ ਬਣ ਜਾਈਏ ਕਿ ਸਾਡੇ ਬਾਕੀ ਸਾਰੇ ਕੁਆਲਿਟੀਆਂ ਜਿਹੜੀਆਂ ਨੇ ਨਾ ਉਹ ਪਿੱਛੇ ਰਹਿ ਜਾਣ। ਪਹਿਲੇ ਸਾਡੇ ਇਸ ਇਹ ਸਾਡੀ ਸ਼ਖਸੀਅਤ ਦਾ ਹਵਾਲਾ ਬਣ ਜਾਏ ਕਿ ਇਹ ਕਿੱਡਾ ਵੱਡਾ ਆਦਮੀ ਹੈ। ਇਹ ਹੁਣ ਇਹ ਗੱਲ ਮੇਰੀ ਧੀ ਨੇ ਕੀਤੀ ਸੀ ਜੀ, ਕਿ ਪੰਜਾਬ ਜਿਹੜਾ ਹੈ, ਇਹ ਰੋਮਾਨਵੀ ਦਾਸਤਾਨਾਂ ਦੀ ਸਰਜ਼ਮੀਨ ਹੈ। ਬਿਲਕੁਲ ਬਜਾ ਸਹੀ ਫਰਮਾਇਆ। ਇਹ ਇੱਕ ਪੱਖ ਹੈ, ਇੱਕ ਪਹਿਲੂ ਹੈ। ਪੰਜਾਬ ਸਿਰਫ ਰੋਮਾਨਵੀ ਕਿੱਸਿਆਂ ਦਾ ਹੀ ਇੱਥੇ ਤਖਲੀਕ ਨਹੀਂ ਹੋਈ। ਔਰ ਰੋਮਾਨਵੀ ਕਿੱਸੇ ਵੀ ਤੁਸੀਂ ਦੇਖੋ ਨਾ ਕਿ ਜਿਹੜਾ ਵੀ ਤੁਸੀਂ ਰੋਮਾਨਵੀ ਕਿੱਸੇ ਜਿੰਨੇ ਵੀ ਲਿਖੇ ਗਏ ਨੇ, ਉਹਨਾਂ ਨੂੰ ਅਗਰ ਕੋਈ ਪੜ੍ਹੇ ਔਰ ਉਹਨਾਂ ਨੂੰ ਸਮਝੇ, ਉਹਨਾਂ ਦੇ ਵਿੱਚ ਵੀ ਸਾਨੂੰ ਤਲਕੀਨ ਜਿਹੜੀ ਹੈ ਨਾ ਜੀ, ਉਹ ਮੋਰੈਲਿਟੀ ਦੀ ਕੀਤੀ ਗਈ ਹੈ, ਤਲਕੀਨ ਸਾਨੂੰ ਅਖਲਾਕੀਆਤ ਦੀ ਕੀਤੀ ਗਈ ਹੈ, ਉਹਦੇ ਵਿੱਚ ਵੀ ਸਾਨੂੰ ਇੱਕ ਅੱਛਾ ਇਨਸਾਨ ਬਣਨ ਦਾ ਦਰਸ ਦਿੱਤਾ ਗਿਆ ਹੈ। ਹੁਣ ਜਿਨ੍ਹਾਂ ਲੋਕਾਂ ਨੇ punjabi ਜ਼ੁਬਾਨ ਨੂੰ ਪੜ੍ਹਿਆ ਹੀ ਨਹੀਂ, punjabi ਲਿਟਰੇਚਰ ਦੇ ਕੋਲੋਂ ਤੱਕ ਨਹੀਂ ਲੰਘੇ, ਉਹ punjabi ਲਿਟਰੇਚਰ ਦੇ ਉੱਤੇ ਗੱਲ ਕਰਦੇ ਨੇ। ਉਹ ਕਹਿੰਦੇ ਨੇ ਜੀ ਇਹ ਕਿਆ ਹੈ, ਇਹ ਤਾਂ ਇੱਕ ਗੰਵਾਰੋਂ ਕੀ ਜ਼ੁਬਾਨ ਹੈ। ਲੇਕਿਨ ਮੈਨੂੰ ਪਤਾ ਹੈ ਕਿ ਅਲਹਮਦੁਲਿਲਾ ਮੈਂ ਪਿਛਲੀ ਵਾਰੀ ਵੀ ਵਾਕਿਆ ਤੁਹਾਨੂੰ ਸੁਣਾਇਆ ਸੀ ਕਿ ਮੈਂ ਇੱਕ ਪ੍ਰੋਗਰਾਮ ਕਰਦਾ ਹੁੰਦਾ ਸਾਂ ਕੁੱਲੀ ਫਕੀਰ ਦੀ ਟੀਵੀ ਦੇ ਉੱਤੇ, ਤੇ ਮੈਂ ਇੱਕ ਪ੍ਰੋਗਰਾਮ ਵਿੱਚ ਵਾਰਿਸ ਸ਼ਾਹ ਦਾ ਹੁਣੇ ਗੱਲ ਹੋ ਰਹੀ ਸੀ, ਮੈਂ ਵਾਰਿਸ ਸ਼ਾਹ ਦੇ ਇੱਕ ਮਿਸਰੇ ਦੀ ਤਸ਼ਰੀਹ ਕੀਤੀ ਸੀ ਕਿ ਵਾਰਿਸ ਸ਼ਾਹ ਸਾਹਿਬ ਨੇ ਇਸ ਮਿਸਰੇ 'ਚ ਆਖਿਆ ਕੀ ਹੈ। ਤੇ ਮੈਨੂੰ ਔਨ ਰਿਕਾਰਡ ਹੈ ਕਿ ਮੈਨੂੰ ਅਗਲੇ ਦਿਨ ਗਵਰਨਰ ਪੰਜਾਬ ਲੈਫਟੀਨੈਂਟ ਜਨਰਲ ਖਾਲਿਦ ਮਕਬੂਲ ਨੇ ਗਵਰਨਰ ਹਾਊਸ 'ਚ ਬੁਲਾ ਲਿਆ ਸੀ ਔਰ ਉਹਨਾਂ ਮੈਨੂੰ ਬੁਲਾ ਕੇ ਕਿਹਾ ਸੀ ਕਿ ਯਾਰ ਵਾਰਿਸ ਸ਼ਾਹ ਐਡਾ ਵੱਡਾ ਆਦਮੀ ਹੈ, ਅਸੀਂ ਤੇ ਰਹਿਣ ਵਾਲੇ ਹੀ ਝੰਗ ਦੇ ਹਾਂ, ਚਨਿਓਟ ਦਾ ਮੈਂ ਰਹਿਣ ਵਾਲਾ, ਲੇਕਿਨ ਮੈਂ ਅੱਜ ਤੱਕ ਕਦੀ ਉੱਥੇ ਹੀਰ ਰਾਂਝੇ ਦਾ ਦਰਬਾਰ ਵੀ ਏ, ਅਸੀਂ ਹੀਰ ਵਾਰਿਸ ਸ਼ਾਹ ਦਾ ਕਿੱਸਾ ਵੀ ਸੁਣਿਆ ਕਿ ਬੜਾ ਅੱਛਾ ਕਿੱਸਾ ਸੀ, ਲੇਕਿਨ ਅਸੀਂ ਤੇ ਪੜ੍ਹਿਆ ਹੀ ਨਹੀਂ। ਤੇਰਾ ਮੈਂ ਪ੍ਰੋਗਰਾਮ ਦੇਖਣਾ ਵਾਂ ਕਦੀ ਕਦਾਰ, ਤੂੰ ਬੜੀਆਂ ਅਜੀਬ ਗੱਲਾਂ ਕਰਨਾ। ਸੋ ਗੁਜ਼ਾਰਿਸ਼ ਇਹ ਵੇ ਕਿ ਤੁਸੀਂ ਅਗਰ ਥੋੜ੍ਹਾ ਜਿਹਾ ਵਕਤ ਮਿਲੇ ਤੇ ਹੁਣ ਤੇ ਮੇਰਾ ਪੁੱਤਰ ਕਿਤਾਬਾਂ ਵੀ ਨਹੀਂ ਖਰੀਦਣੀਆਂ ਪੈਂਦੀਆਂ, ਹੁਣ ਤੇ ਸਭ ਕੁਝ ਨੈੱਟ ਤੇ ਮੌਜੂਦ ਹੈ। ਤੁਸੀਂ ਅਗਰ ਕੋਸ਼ਿਸ਼ ਕਰੋ ਥੋੜ੍ਹੀ ਜਿਹੀ ਤੇ ਤੁਸੀਂ ਨੈੱਟ ਤੇ ਜਾ ਕੇ ਹਜ਼ੂਰ ਬਾਬਾ ਜੀ ਬੁੱਲ੍ਹੇ ਸ਼ਾਹ ਸਾਹਿਬ ਨੂੰ ਪੜ੍ਹੋ, ਤੁਸੀਂ ਅਗਰ ਬ- ਖਵਾਜਾ ਗੁਲਾਮ ਫਰੀਦ ਕੋਟ ਮਿੱਠਣ ਵਾਲਿਆਂ ਨੂੰ ਪੜ੍ਹੋ, ਤੁਸੀਂ ਬਾਬਾ ਫਰੀਦ ਨੂੰ ਪੜ੍ਹੋ, ਜਿਵੇਂ ਬੇਟੀ ਨੇ ਤੇ ਬੱਚੇ ਨੇ ਹੁਣੇ ਐਡਾ ਸੋਹਣਾ kalam ਸੁਣਾਏ, ਤੇ ਤੁਹਾਨੂੰ ਇਨਸ਼ਾਅੱਲਾ ਨਾ ਜੀ ਇੱਕ ਸਪਿਰਚੁਅਲ ਇੰਜੋਇਮੈਂਟ ਮਿਲੇਗੀ, ਤੁਹਾਨੂੰ ਰੂਹਾਨੀ ਤਸਕੀਨ ਹੋਏਗੀ ਕਿ ਐਸੇ ਖੂਬਸੂਰਤ ਇਹਨਾਂ ਦੇ kalam ਨੇ। ਬਾਬਾ ਜੀ ਬੁੱਲ੍ਹੇ ਸ਼ਾਹ ਸਾਹਿਬ ਫਰਮਾਉਂਦੇ ਨੇ ਕਿ ਪੜ੍ਹ ਪੜ੍ਹ ਇਲਮ ਤੂੰ ਆਲਮ ਹੋਇਓ ਤੇ ਕਦੀ ਆਪਣੇ ਆਪ ਨੂੰ ਪੜ੍ਹਿਆ ਹੀ ਨਹੀਂ, ਤੇ ਜਾ ਜਾ ਵੜਨਾ ਵਿੱਚ ਮੰਦਰ ਮਸੀਤਾਂ, ਕਦੀ ਮਨ ਆਪਣੇ ਵਿੱਚ ਵੜਿਆ ਹੀ ਨਹੀਂ, ਤੇ ਐਵੇਂ ਹੀ ਰੋਜ਼ ਸ਼ੈਤਾਨ ਨਾਲ ਲੜਨਾ ਤੇ ਕਦੀ ਨਫਸ ਆਪਣੇ ਨਾਲ ਲੜਿਆ ਹੀ ਨਹੀਂ, ਤੇ ਬੁੱਲ੍ਹੇ ਸ਼ਾਹ ਅਸਮਾਨੀ ਉੱਡਦੀਆਂ ਫੜਨਾ, ਜਿਹੜਾ ਘਰ ਬੈਠਾ ਉਹਨੂੰ ਫੜਿਆ ਹੀ ਨਹੀਂ।
ਇੱਕ ਦਿਨ ਮੈਂ ਹਜ਼ਰਤ ਸੁਲਤਾਨੁਲ ਆਰਿਫੀਨ ਦੇ ਇੱਕ ਚੌਮਿਸਰੇ ਦੇ ਉੱਤੇ ਗੌਰ ਕਰ ਰਿਹਾ ਸਾਂ। ਸੁਲਤਾਨ ਬਾਹੂ ਨੇ ਪੰਜ ਸੌ ਸਾਲ ਪਹਿਲੇ ਲਿਖਿਆ ਸੀ ਕਿ ਦਿਲ ਦਰਿਆ ਸਮੁੰਦਰੋਂ ਡੂੰਘੇ, ਕੌਣ ਦਿਲਾਂ ਦੀਆਂ ਜਾਣੇ ਹੂ। ਹੁਣ ਤੁਸੀਂ ਇਹ ਦੇਖੋ ਕਿ ਇਹਦੇ ਤੇ ਤੁਸੀਂ ਗੌਰ ਕਰੋ ਸਿਰਫ ਐਸੀ ਇੱਕ ਲਾਈਨ ਤੇ, ਬਾਕੀ ਅੱਗੋਂ ਛੱਡੋ ਹਾਲੇ। ਉਹ ਕਹਿੰਦੇ ਨੇ ਦਿਲ ਦਰਿਆ ਸਮੁੰਦਰੋਂ ਡੂੰਘੇ, ਕੌਣ ਦਿਲਾਂ ਦੀਆਂ ਜਾਣੇ ਹੂ। ਪੰਜ ਸੌ ਸਾਲ ਪਹਿਲੇ ਇੰਨੀ ਤਹਿਕੀਕ ਨਹੀਂ ਸੀ ਹੋਈ ਹੋਈ ਕਿ ਸਮੁੰਦਰ ਸਭ ਤੋਂ ਜ਼ਿਆਦਾ ਗਹਿਰਾ ਕਿੱਥੋਂ ਹੈ। ਹੁਣ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ, ਤੁਹਾਨੂੰ ਪਤਾ ਨਾ ਬੱਚਿਓ ਵੀ ਸਮੁੰਦਰ ਸਭ ਤੋਂ ਜ਼ਿਆਦਾ ਗਹਿਰਾ ਕਿੱਥੋਂ ਹੈ, ਪਤਾ ਨਾ ਜੀ? ਇੱਕ ਖਾਈ ਹੈ ਜਿਹਨੂੰ ਕਹਿੰਦੇ ਨੇ ਮਾਰੀਆਨਾ ਟ੍ਰੈਂਚ। ਉਹ ਤੁਸੀਂ ਇਹਦੇ ਤੇ ਸਰਚ ਕਰੋਗੇ ਨਾ ਤੇ ਤੁਹਾਨੂੰ ਨੈਟ ਤੇ ਮਿਲ ਜਾਏਗੀ। ਸਮੁੰਦਰ ਦਸ ਕਿਲੋ ਪੌਣੇ ਗਿਆਰਾਂ ਕਿਲੋਮੀਟਰ ਡੂੰਘਾ ਹੈ ਉੱਥੋਂ ਸਿੱਧਾ ਇਸ ਤਰ੍ਹਾਂ। ਔਰ ਰਿਸਰਚਰਸ ਦੱਸਦੇ ਨੇ ਕਿ ਅਗਰ ਦੁਨੀਆ ਦੀ ਸਭ ਤੋਂ ਉੱਚੀ ਚੋਟੀ ਜਿਹੜੀ ਹੈ ਨਾ ਜੀ, ਮਾਊਂਟ ਐਵਰੈਸਟ, ਉਹਨੂੰ ਇਸ ਤਰ੍ਹਾਂ ਕੱਟ ਕੇ ਨਾ ਜ਼ਮੀਨ ਤੋਂ ਤੇ ਉੱਥੇ ਵਿੱਚ ਸੁੱਟਿਆ ਜਾਏ ਤੇ ਉਹ ਗਰਕ ਹੋ ਜਾਵੇ। ਦੁਨੀਆ ਦਾ ਸਭ ਤੋਂ ਉੱਚਾ ਪਹਾੜ, ਯਾਨੀ ਗਿਆਰਾਂ ਕਿਲੋਮੀਟਰ ਇੰਜ ਸਿੱਧੀ ਗਹਿਰਾਈ ਹੈ। ਤੁਸੀਂ ਹੁਣ ਦੇਖ ਲਓ ਕਿ ਪੰਜ ਸੌ ਸਾਲ ਪਹਿਲੇ ਸੁਲਤਾਨ ਬਾਹੂ ਨੂੰ ਕੀ ਪਤਾ ਸੀ ਕਿ ਲੋਕਾਂ ਸਮੁੰਦਰਾਂ ਦੀਆਂ ਗਹਿਰਾਈਆਂ ਨਾਪ ਲੈਣੀਆਂ ਨੇ। ਲੇਕਿਨ ਸਾਰੀ ਜ਼ਿੰਦਗੀ ਮੇਰੇ ਨਾਲ ਇੱਕ ਮੇਰਾ ਦੋਸਤ ਹੈ, ਉਹਦੇ ਉਹਦੀ ਤੇ ਮੇਰੀ ਦੋਸਤੀ ਨੂੰ ਪੰਜਾਹ ਸਾਲ ਹੋ ਗਏ ਨੇ। ਪੰਜਾਹ ਸਾਲਾਂ ਦੇ ਵਿੱਚ ਵੀ ਮੈਂ ਇਹ ਨਹੀਂ ਮਹਿਸੂਸ ਕਰ ਸਕਦਾ ਜਾਂ ਮਾਲੂਮ ਕਰ ਸਕਦਾ ਕਿ ਉਹ ਦਿਲੋਂ ਮੇਰਾ ਦੋਸਤ ਹੈ ਵੇ ਕਿ ਨਹੀਂ, ਉਹਦੇ ਮਨ 'ਚ ਮੇਰੇ ਵਾਸਤੇ ਖੈਰ ਖੁਆਹੀ ਦਾ ਜਜ਼ਬਾ ਹੈ ਜਾਂ ਉਹ ਮੇਰਾ ਬਦਖੁਆਹ ਹੈ। ਦੇਖੋ ਨਾ, ਕੋਈ ਹੈ ਐਸਾ ਕੋਈ ਪੈਮਾਨਾ ਅਸੀਂ ਨਾਪ ਨਹੀਂ ਸਕਦੇ। ਇਹ ਮੈਨੂੰ ਫਲਰਟ ਕਰ ਰਿਹਾ ਜਾਂ ਮੇਰੇ ਨਾਲ ਵਾਕਈ ਸਿੰਸੀਅਰ ਹੈ, ਕੋਈ ਪਤਾ ਨਹੀਂ ਕਰ ਸਕਦਾ। ਤੇ ਪੰਜ ਸੌ ਸਾਲ ਪਹਿਲੇ ਸੁਲਤਾਨ ਬਾਹੂ ਨੇ ਲਿਖਿਆ ਸੀ ਕਿ ਦਿਲ ਦਰਿਆ ਸਮੁੰਦਰੋਂ ਡੂੰਘੇ, ਕੌਣ ਦਿਲਾਂ ਦੀਆਂ ਜਾਣੇ ਹੂ। ਸ਼ਾਇਦ ਉਹਨੂੰ ਪਤਾ ਸੀ ਕਿ ਸਮੁੰਦਰਾਂ ਦੀ ਡੈਪਥ ਦਾ ਪਤਾ ਲੱਗ ਜਾਏਗਾ ਪਰ ਦਿਲ ਦੀ ਨਹੀਂ ਪਤਾ ਲੱਗ ਸਕਦਾ। ਵਿੱਚ ਹੀ ਬੇੜੇ ਦੇਖੋ ਨਾ, ਉਹ ਇੱਕ ਹਲ ਵਾਹੁਣ ਵਾਲਾ ਵਾਹੀਵਾਨ, ਆਪ ਦਾ ਪੇਸ਼ਾ ਕਾਸ਼ਤਕਾਰੀ ਸੀ ਸੁਲਤਾਨ ਬਾਹੂ ਦਾ। ਔਰ ਦੇਖੋ ਦੂਰ ਦੀਆਂ ਘੋੜੀਆਂ ਲਿਆ ਰਹੇ ਨੇ ਤੇ ਉੱਥੇ ਬਹਿ ਕੇ ਲਿਖ ਰਹੇ ਨੇ, ਉੱਥੇ ਹਲ ਵਾਹੁੰਦੇ, ਅੱਗੇ ਢੱਗੇ ਚੱਲਣ ਡਏ ਨੇ ਤੇ ਪਿੱਛੋਂ ਹੱਥੀ ਤੇ ਉਹਨਾਂ ਹੱਥ ਰੱਖਿਆ ਤੇ ਸੋਚ ਉਹਦੀ ਕੀ ਹੈ ਭਈ ਦਿਲ ਦਰਿਆ ਸਮੁੰਦਰੋਂ ਡੂੰਘੇ, ਕੌਣ ਦਿਲਾਂ ਦੀਆਂ ਜਾਣੇ ਹੂ, ਵਿੱਚ ਹੀ ਬੇੜੇ ਵਿੱਚ ਹੀ ਝੇੜੇ ਵਿੱਚ ਹੀ ਵੰਝ ਮੁਹਾਣੇ ਹੂ। ਵੇਖੋ ਨਾ, ਵਿੱਚੇ ਬੇੜੇ ਦਾ ਮਤਲਬ ਹੈ ਕਿ ਕਸ਼ਤੀਆਂ, ਵਿੱਚੇ ਹੀ ਇਨਸਾਨੀਅਤ ਨੂੰ ਪਾਰ ਲਾਉਣ ਵਾਲੇ ਮਨਸੂਬੇ ਵੀ ਬਣਦੇ ਨੇ। ਅਸੀਂ ਦਿਲ 'ਚ ਹੀ ਸੋਚਨੇ ਆ ਫਲਾਹੇ ਇਨਸਾਨੀਅਤ ਦੇ ਜਿੰਨੇ ਪਲਾਨਸ ਬਣਦੇ ਨੇ ਉਹ ਵੀ ਅਸੀਂ ਸੋਚਨੇ ਆ, ਆਪਣੇ ਦਿਲੋਂ ਹੋ ਕੇ ਬਣਾਉਂਦੇ ਹਾਂ।
ਤੇ ਵਿੱਚੇ ਹੀ ਝੇੜੇ, ਐਟਮ ਬੰਬ ਵੀ ਵਿੱਚੋਂ ਹੀ ਉੱਠਿਆ ਹੈ ਕਿ ਤਬਾਹੀ ਦਾ ਵੀ ਇੱਕ ਬਣਾਓ। ਹਾਂਜੀ, ਦੇਖੋ ਨਾ, ਪੰਜ ਸੌ ਸਾਲ ਪਹਿਲੇ ਕੀ ਤਾਲੀਮ ਦਾ ਮਿਆਰ ਸੀ। ਇਹ ਤੇ ਬਹੁਤ ਹੀ ਫਾਸਟ ਦੌਰ ਹੈ ਨਾ ਜੀ। ਅਸੀਂ ਤੇ ਲਾਲਟੈਨ ਵੀ ਵੇਖੀ ਹੈ ਆਪਣੇ ਬਚਪਨ ਵਿੱਚ, ਔਰ ਹੁਣ ਤੁਸੀਂ ਦੇਖੋ ਕਿ ਅਸੀਂ ਜਦੀਦ ਤਰੀਨ ਜਿਹੜਾ ਦੌਰ ਹੈ ਉਹ ਵੀ ਦੇਖ ਰਹੇ ਹਾਂ, ਡਿਜੀਟਲ ਦੌਰ। ਕਹਿੰਦੇ ਨੇ ਕਿ ਵਿੱਚੇ ਹੀ ਬੇੜੇ, ਵਿੱਚੇ ਹੀ ਝੇੜੇ, ਵਿੱਚੇ ਹੀ ਵੰਝ ਮੁਹਾਣੇ ਹੂ, ਤੇ ਚੌਦਾਂ ਤਬਕ ਦਿਲੇ ਦੇ ਅੰਦਰ ਤੰਬੂ ਵਾਂਗੂ ਤਾਣੇ ਹੂ, ਤੇ ਜੋ ਦਿਲ ਦਾ ਮਹਿਰਮ ਹੋਵੇ ਬਾਹੂ, ਉਹੋ ਹੀ ਰੱਬ ਪਛਾਣੇ ਹੂ। ਹੁਣ ਗੁਜ਼ਾਰਿਸ਼ ਇਹ ਵੇ ਕਿ ਬਰਾਹੇ ਕਰਮ ਦੇਖੋ ਨਾ, ਕੋਈ ਕਲਚਰ ਹੈ, ਲਫ਼ਜ਼ ਕਲਚਰ ਹੈ, ਲਫ਼ਜ਼ ਤਹਿਜ਼ੀਬ ਹੈ, ਲਫ਼ਜ਼ ਤਮੱਦਨ ਹੈ, ਇਹਨਾਂ ਦੀਆਂ ਡੈਫੀਨੇਸ਼ਨਸ ਸ਼ੁਰੂ ਹੀ ਸਟਾਰਟ ਜਿਹੜੀਆਂ ਨੇ ਜੀ, ਸਟਾਰਟ ਹੀ ਜ਼ੁਬਾਨ ਤੋਂ ਹੁੰਦੀਆਂ ਨੇ। ਤੁਸੀਂ ਦੇਖੋ ਨਾ, ਮੇਰੀ ਬੇਟੀ ਖਲੋਤੀ ਹੈ, ਇਹਨੇ punjabi ਡਰੈਸ ਪਹਿਨਿਆ ਹੈ। ਜਿਸ ਵੇਲੇ punjabi ਬੋਲੇਗੀ ਨਾਲ punjabi ਡਰੈਸ, ਉਹ ਬੇਟਾ ਮੇਰਾ ਬੈਠਾ ਹੈ ਤਾਂ ਪਤਾ ਲੱਗ ਜਾਂਦਾ ਕਿ ਇਹ punjabi ਨੇ। ਅਸੀਂ ਇੱਕ ਟੀਵੀ ਦਾ ਡਰਾਮਾ ਦੇਖਦੇ ਹਾਂ, ਇੱਥੇ ਤੁਸੀਂ ਮੂਵੀ ਮੇਕਿੰਗ ਵੀ ਕਰਾਉਂਦੇ ਹੋ, ਉਹਦੇ ਵਿੱਚ ਤੁਸੀਂ ਦੇਖਦੇ ਹੋ ਕਿ ਜਦੋਂ ਅਸੀਂ ਸਿੰਧੀ ਕਿਰਦਾਰ ਲਿਆਣਾ ਨਾ ਜੀ ਸਾਹਮਣੇ ਸਕਰੀਨ ਤੇ, ਉਹਨੂੰ ਅਸੀਂ ਸਿੰਧੀ ਟੋਪੀ ਜਾਂ ਅਜਰਕ ਪਹਿਨਾਵਾਂਗੇ। ਦੇਖੋ ਨਾ, ਫਿਰ ਉਹਦੇ ਉਹਦਾ ਜਿਹੜਾ ਐਕਸੈਂਟ ਹੋਏਗਾ ਉਰਦੂ ਬੋਲਣ ਦਾ ਵੀ, ਉਹਦੇ ਵਿੱਚ ਉਹ ਉਹਦੇ ਵਿੱਚ ਸਿੰਧੀ ਦੇ ਅਲਫਾਜ਼ ਬੋਲੇਗਾ। ਠੀਕ ਹੈ ਜੀ। ਇਸੇ ਤਰ੍ਹਾਂ ਪਸ਼ ਇੱਕ ਅਸੀਂ ਕਿਰਦਾਰ ਕਿਸੇ ਪਲੇ ਦੇ ਵਿੱਚ, ਕਿਸੇ ਡਰਾਮੇ ਦੇ ਵਿੱਚ ਅਸੀਂ ਇੱਕ ਪਖਤੂਨ ਕਿਰਦਾਰ ਬਣਾਉਣਾ ਹੈ ਕੋਈ, ਹੁਣ ਡਰਾਮਾ ਉਰਦੂ ਦਾ, ਲੇਕਿਨ ਉਹ ਮੁੰਡਾ ਜਿਹਨੂੰ ਅਸੀਂ ਉਹ ਕਿਰਦਾਰ ਦਿਆਂਗੇ, ਉਹਦਾ ਡਰੈਸ ਜਿਹੜਾ, ਉਹਦੀ ਜ਼ੁਬਾਨ ਜਿਹੜੀ ਹੈ ਨਾ, ਉਹ ਉੱਥੋਂ ਪਤਾ ਲੱਗੇਗਾ। ਉਹ ਬੋਲੇਗਾ ਤੇ ਉਹ ਕਹੇਗਾ ਕਿ ਮਾੜਾ ਇਹ ਆਪਨੇ ਕਿਆ ਕਰ ਦਿਆ, ਤਾਂ ਉਹ ਪਤਾ ਲੱਗ ਜਾਏਗਾ ਪਠਾਨ ਹੈ। ਠੀਕ ਹੈ ਨਾ? ਜ਼ੁਬਾਨ ਹੀ ਤੇ ਸ਼ਨਾਖਤ ਹੈ। ਇੱਕ ਦਫਾ ਲਾਹੌਰ ਬੜਾ ਵੱਡਾ ਫੰਕਸ਼ਨ ਸੀ ਤੇ ਉੱਥੇ ਖਵਾਤੀਨ ਦੇ ਹਕੂਕ ਦੇ ਉੱਤੇ ਨਾ ਜੀ ਸਪੀਚਿਸ ਹੋ ਰਹੀਆਂ ਸਨ। ਮੈਂ ਵੀ ਉੱਥੇ ਆਰਟਸ ਕੌਂਸਲ ਗਿਆ ਸਾਂ ਤੇ ਮੈਂ ਵੀ ਥੋੜੀ ਦੇਰ ਲਈ ਉਹਨੂੰ ਸੁਣਿਆ, ਤੇ ਖੁਦਾ ਦੀ ਕਸਮ ਮੈਨੂੰ ਪੀਰ ਵਾਰਿਸ ਸ਼ਾਹ ਦੀ ਹੀਰ ਯਾਦ ਆ ਗਈ। ਜਦੋਂ ਪੀਰ ਵਾਰਿਸ ਸ਼ਾਹ ਦੀ ਤੁਸੀਂ ਹੀਰ ਦਾ ਕੋਈ ਮੁਤਾਲਿਆ ਕਰੇ ਨਾ ਜੀ, ਉਹਦੇ ਵਿੱਚ ਪੀਰ ਵਾਰਿਸ ਸ਼ਾਹ ਨੇ ਔਰਤ ਦੇ ਹਕੂਕ ਵਾਸਤੇ ਸਾਢੇ ਤਿੰਨ ਸੌ ਸਾਲ ਪਹਿਲੇ ਇੱਕ ਮੌਲਵੀ ਹੋ ਕੇ, ਆਲਮ ਦੀਨ ਹੋ ਕੇ, ਮੁੱਲਾ ਹੋ ਕੇ ਮੁੱਲਾ, ਉਹਨੇ ਐਸਾ ਖੂਬਸੂਰਤ ਕੇਸ ਲੜਿਆ, ਮੁਕੱਦਮਾ ਲੜਿਆ ਨਾ ਔਰਤ ਦਾ। ਉਹਦੇ ਵਿੱਚ ਉਹਨੇ ਸਜ਼ਾਵਾਂ ਲਿਖੀਆਂ ਨੇ ਕਿ ਹੀਰ ਨੂੰ ਜਿਹੜਾ ਜ਼ਹਿਰ ਦਿੱਤਾ ਗਿਆ, ਇਹਦੇ ਵਿੱਚ ਮਾਂ ਬਾਪ ਜਿਹੜੇ ਨੇ ਦੋਵੇਂ, ਇਹ ਅੱਲਾਹ ਪਾਕ ਰੱਬੇ ਜ਼ੁਲ ਜਲਾਲ ਦੇ ਗੁਨਾਹਗਾਰ ਹੋ ਗਏ ਨੇ ਔਰ ਇਹਨਾਂ ਦੀ ਪਕੜ ਹੋਣੀ ਹੈ ਕਿਆਮਤ, ਔਰ ਇਹਨਾਂ ਨੂੰ ਸਜ਼ਾ ਕੀ ਮਿਲੇਗੀ ਉਹ ਵੀ ਅਸ਼ਆਰ ਵਿੱਚ ਲਿਖਿਆ ਕਿ ਜਿਹੜੇ ਕਤਲ ਕਰਦੇ ਨੇ, ਧੀਆਂ ਦਾ ਹੱਕ ਮਾਰਦੇ ਨੇ, ਉਹਨਾਂ ਨੂੰ ਇਹ ਸਜ਼ਾਵਾਂ ਮਿਲਣਗੀਆਂ। ਹੁਣ ਦੇਖੋ ਬੋਲੀਆਂ ਨੇ ਸਾਡੀਆਂ, ਦੁਨੀਆ ਦਾ ਕੋਈ ਲਿਟਰੇਚਰ ਐਸਾ ਨਹੀਂ ਜਿਹਦੇ ਵਿੱਚ ਇੱਕ ਲਾਈਨ ਜਿਹੜੀ ਹੈ ਨਾ ਉਹਦੇ ਵਿੱਚ ਅਸੀਂ ਮਜ਼ਾ ਪੈਦਾ ਕਰ ਲਈਏ।
ਦੇਖੋ ਨਾ ਜੀ, ਵਾਹਿਦ ਇੱਕ ਲਾਈਨ ਹੈ, ਇੱਕ ਲਾਈਨ ਕਿਸੇ ਦੇ ਮੂੰਹ ਚੋਂ ਨਿਕਲੀ ਹੈ ਔਰ ਜ਼ਿਹਨ ਦੇ ਕੈਨਵਸ ਦੇ ਉੱਤੇ ਕਿੰਨੇ ਹੀ ਰੰਗ ਖਿੱਲਰ ਗਏ ਨੇ। ਤੁਸੀਂ ਦੇਖੋ ਕਿ ਇੱਕ ਬੰਦੇ ਨੇ ਕਿਹਾ, ਨੀ ਰਾਹ ਰਾਹ ਜਾਣ ਵਾਲੀਏ, ਜੇ ਕਵੇਂ ਤੇ ਖੇਸ ਵਿਛਾਵਾਂ। ਹੁਣ ਤੁਸੀਂ ਦੇਖੋ ਕਿ ਇੱਕ ਲਾਈਨ ਹੈ ਸਿਰਫ, ਇਹ ਪੂਰਾ ਸ਼ੇਰ ਨਹੀਂ ਹੈਗਾ, ਦੋ ਮਿਸਰੇ ਨਹੀਂ ਹੈਗੇ, ਜਾਂ ਇੱਕ ਪੂਰਾ ਸਟੈਂਜ਼ਾ ਨਹੀਂ ਹੈਗਾ, ਜਾਂ ਦੋਹੜਾ ਨਹੀਂ ਹੈਗਾ, ਜਾਂ ਚਾਰ ਬਰਗੇ ਨਹੀਂ ਹੈਗੇ, ਚਾਰ ਪੱਤੀਆਂ ਨਹੀਂ ਇਹਦੀਆਂ ਹੈਗੀਆਂ, ਸਿਰਫ ਇੱਕ ਸਿੰਗਲ ਲਾਈਨ ਹੈ। ਤੇ ਇੱਕ ਲਾਈਨ ਦੇ ਨਾਲ ਜਿਹੜਾ ਨਾ ਜੀ, ਇਹ ਸਿਰਫ punjabi ਦੇ ਵਿੱਚ ਇਹ, ਇਹ ਵੀ ਵੈਰਾਈਟੀ ਹੈ। ਇਸ ਤਰ੍ਹਾਂ ਦੇ ਬਹੁਤ ਸਾਰੇ ਨੇ। ਤੇਰੇ ਲੌਂਗ ਦਾ ਪਿਆਰ ਲਿਸ਼ਕਾਰਾ ਤੇ ਹਾਲੀਆਂ ਨੇ ਹੱਲ ਡੱਕ ਲਏ, ਇਹ ਵੀ ਇੱਕ ਲਾਈਨ ਹੈ, ਇਹ ਇੱਕ ਲਾਈਨ ਹੈ। ਤੇ ਇਸੇ ਤਰ੍ਹਾਂ ਹੀ ਇੱਕ ਹੋਰ ਲਾਈਨ ਹੈ, ਤੁਹਾਨੂੰ ਮਜ਼ਾ ਆਇਆ ਇਸ ਵਾਸਤੇ ਮੈਂ ਕਿਹਾ ਇੱਕ ਦੋ ਸੁਣਾ ਹੀ ਦਿਆਂ ਤੁਹਾਨੂੰ। ਇੱਕ ਹੋਰ ਇੱਕ ਲਾਈਨ ਹੈ ਸਿੰਗਲ, ਤੇਰੇ ਮੁੱਖ ਤੇ ਮਲਾਈਆਂ ਆਈਆਂ ਨੀ ਕੱਚਾ ਦੁੱਧ ਪੀਣ ਵਾਲੀਏ। ਇਹ ਤੁਸੀਂ ਯਾਨੀ ਮੇਰਾ ਮਤਲਬ ਇਹ ਕਿ ਬੇਟਾ ਤੁਸੀਂ ਦੇਖੋ ਨਾ ਕਿ ਕੱਚਾ ਦੁੱਧ ਵੀ, ਸਾਡੇ ਮਾਲ ਡੰਗਰ ਵੀ, ਸਾਡੀਆਂ ਪੈਲੀਆਂ ਫਸਲਾਂ, ਸਾਡੇ ਪਿੰਡਾਂ ਦੇ ਡੇਰੇ ਔਰ ਕੱਚਾ ਦੁੱਧ ਪੀਣ ਵਾਲੇ ਬੰਦਿਆਂ ਦੀ ਤਾਕਤ, ਹਰ ਚੀਜ਼ ਸਮੋ ਦਿੱਤੀ ਹੈ, ਇੱਕ ਲਾਈਨ ਹੈ। ਤੇ ਇਸ ਤਰ੍ਹਾਂ ਮੈਂ ਅਰਜ਼ ਕਰ ਰਿਹਾ ਸਾਂ, ਇਸੇ ਤਰ੍ਹਾਂ ਸਾਡੇ ਟੱਪੇ ਨੇ, ਮਾਹੀਏ ਨੇ, ਢੋਲੇ ਨੇ, ਉਹਨਾਂ ਦੇ ਵਿੱਚ ਨਾ ਜੀ ਬੜੀ ਬੜੀ ਖੂਬਸੂਰਤੀ ਜਜ਼ਬਾਤ ਦੀ ਐਸੀ ਅੱਕਾਸੀ ਹੈ। ਕੋਠੇ ਉੱਤੇ ਕਾਂ ਬੋਲੇ। ਹੁਣ ਤੁਸੀਂ ਦੇਖੋ ਕਿ ਇਹ ਮਾਹੀਆ ਹੈ ਕਿ ਕੋਠੇ ਉੱਤੇ ਕਾਂ ਬੋਲੇ, ਚਿੱਠੀ ਆਈ ਮਾਹੀਏ ਦੀ ਵਿੱਚ ਸਾਡਾ ਵੀ ਨਾਮ ਬੋਲੇ। ਤੇ ਫਿਰ ਉਹ ਕਹਿੰਦੇ ਨੇ ਜੀ ਕਿ ਕੋਠੇ ਉੱਤੇ ਤਾਰ ਪਈ, ਕੋਠੇ ਉੱਤੇ ਤਾਰ ਪਈ, ਤੇਰੇ ਪਿੱਛੇ ਚੰਨ ਮਾਹੀਆ ਸਾਨੂੰ ਅੰਮੀ ਕੋਲੋਂ ਮਾਰ ਪਈ। ਸੋ ਇਹਦੇ ਵਿੱਚ punjabi ਜ਼ੁਬਾਨ ਵਿੱਚ ਬਹੁਤ ਜ਼ਿਆਦਾ ਵੈਰਾਈਟੀ ਹੈ, ਬਹੁਤ ਜ਼ਿਆਦਾ ਹੈ। ਇਹ ਤੁਸੀਂ ਤੇ ਹੁਣ ਅੱਜ ਕੱਲ੍ਹ ਦੇ ਸਾਡੇ ਬੱਚੇ ਹੋ ਨਾ, ਮੇਰਾ ਖਿਆਲ ਹੈ ਸਾਡੇ ਹੁਣ ਵੀ ਜਿਹੜੇ ਬੱਚੇ ਬੈਠੇ ਨਾ, ਖਾਸ ਕਰਕੇ ਚੌਧਰੀ ਸਾਹਿਬ ਜਿਹੜੇ ਪੇਂਡੂ ਬੈਠੇ ਨੇ ਬਣ ਕੇ, ਇਹਨਾਂ ਦੀ ਅੰਮੀ, ਨਾਨੀ, ਦਾਦੀ, ਅੱਲਾਹ ਪਾਕ ਸਭ ਦਿਆਂ ਬਜ਼ੁਰਗਾਂ ਨੂੰ ਜ਼ਿੰਦਗੀ ਸਿਹਤ ਦੇ। ਉਦੋਂ ਅਸੀਂ ਜਦੋਂ ਸਾਡੇ ਅਸੀਂ ਛੋਟੇ ਸਾਂ ਤੇ ਉਦੋਂ ਸ਼ਾਦੀਆਂ ਦੇ ਉੱਤੇ ਸਾਡੇ ਪਿੰਡਾਂ 'ਚ ਹਾਲੀ ਵੀ ਰਿਵਾਜ ਹੈ, ਸ਼ਾਦੀਆਂ ਦੇ ਉੱਤੇ ਨਾ ਜੀ ਛੰਦ ਬੋਲੇ ਜਾਂਦੇ ਸਨ। ਹੁਣ ਮੈਂ ਪੇਸ਼ਗੀ ਤਰਲਾ ਇਹ ਕਰਨਾ ਕਿ ਇੱਕੀ ਫਰਵਰੀ ਜਿਹੜਾ ਨਾ ਜੀ, ਇੱਕੀ ਫਰਵਰੀ ਉਹ ਪੂਰੀ ਦੁਨੀਆ ਦੇ ਵਿੱਚ ਨਾ ਸਾਰੇ ਬੱਚੇ ਸੁਣ ਲਓ, ਮੇਰੇ ਪੁੱਤਰ ਧੀਆਂ ਤੇ ਸਾਰੇ ਅਸਾਤਜ਼ਾ ਕਿਰਾਮ ਜਿਹੜੇ ਨੇ, ਇੱਕੀ ਫਰਵਰੀ ਨੂੰ ਪੂਰੀ ਦੁਨੀਆ ਦੇ ਵਿੱਚ ਮਾਦਰੀ ਜ਼ੁਬਾਨਾਂ ਦਾ ਆਲਮੀ ਦਿਨ ਮਨਾਇਆ ਜਾਂਦਾ ਹੈ। ਤੁਹਾਡੇ ਕਾਈਂਡ ਨੋਟਿਸ ਵਿੱਚ ਹੋਏਗਾ ਇਨਸ਼ਾਅੱਲਾ, ਹੈ ਨਾ? ਤੇ ਐਤਕੀ ਨਾ ਜੀ ਮੈਂ ਤਰਲਾ ਕਰਾਂਗਾ ਕਿ ਮੈਨੂੰ ਵੀ ਸੌ ਵਾਰੀ ਬੁਲਾਣਾ, ਮੈਂ ਤੇ ਤੁਹਾਡੇ ਘੜੇ ਦੀ ਮੱਛੀ ਹਾਂ, ਲੇਕਿਨ ਤੁਸੀਂ ਨਾ ਐਤਕੀ ਇੱਕ ਬੜੇ ਜ਼ਬਰਦਸਤ ਤਰੀਕੇ ਦੇ ਨਾਲ ਨਾ ਜੀ ਇਹਨੂੰ ਸੈਲੀਬ੍ਰੇਟ ਕਰਾਓ। ਜਿਵੇਂ ਹੁਣ ਬਾਹਰ ਲੱਸੀ ਦਾ ਵੀ ਸਟਾਲ ਲੱਗਾ ਹੈ, ਹੋਰ ਕਾਫੀ ਚੀਜ਼ਾਂ ਕਰੋ, ਉਹਦੇ ਵਿੱਚ punjabi ਦੇ ਲੋਕ ਗੀਤਾਂ ਦੀ ਵੀ ਐਂਟਰੀ ਹੋਵੇ, ਹਾਂਜੀ, ਬੱਚੇ ਉਹਨੂੰ ਗਾ ਕੇ ਸੁਣਾਉਣ। ਉਹਨਾਂ ਬੱਚਿਆਂ ਇੰਨਾ ਖੂਬਸੂਰਤ ਬਾਬਾ ਜੀ ਬੁੱਲ੍ਹੇ ਸ਼ਾਹ ਦਾ kalam ਪੇਸ਼ ਕੀਤਾ, ਲੇਕਿਨ ਇਹਨੂੰ ਨਾ ਜੀ ਇੱਥੇ ਇਹਦੀ ਸਿੰਗਿੰਗ ਹੋਣੀ ਚਾਹੀਦੀ ਸੀ। ਉਹ ਵੀ ਬੇਸ਼ੱਕ ਬਾਹਰੋਂ ਤੁਸੀਂ ਮੰਗਵਾਓ ਤੇ ਉਹਨੂੰ ਥੋੜ੍ਹਾ ਨਾ ਰਿਚ ਕਰਕੇ ਐਤਕੀ ਮਾਦਰੀ ਜ਼ੁਬਾਨ ਦਾ ਜਿਹੜਾ ਦਿਨ ਹੈ ਨਾ ਜੀ, ਉਦਣ ਸਾਰੇ ਬੱਚਿਆਂ ਨੂੰ ਨਾ ਜੀ ਇਹ ਕਹੋ ਕਿ ਉਹਨਾਂ ਦਾ ਡਰੈਸ ਵੀ punjabi ਹੋਵੇ, ਪੰਜਾਬ ਦਾ ਲਿਬਾਸ ਪਹਿਨ ਕੇ ਆਉਣ, ਤੇ ਇਸ ਇਹਨੂੰ ਬੜਾ ਅੱਛੀ ਤਰ੍ਹਾਂ ਕਰਕੇ ਤੁਸੀਂ ਸੈਲੀਬ੍ਰੇਟ ਕਰੋ ਤਾਂ ਕਿ ਪਤਾ ਲੱਗੇ ਕਿ ਅਸੀਂ ਦੇਸ਼ ਪੰਜਾਬ ਦੇ ਰਹਿਣ ਵਾਲੇ ਹਾਂ। ਆਖਰ ਦੇ ਉੱਤੇ ਮੈਂ ਤੁਹਾਨੂੰ ਸਿਰਫ ਇੱਕ ਸ਼ੇਰ ਸੁਣਾਵਾਂਗਾ, ਉਹ ਮੇਰਾ ਤਰਲਾ ਵੀ ਹੈ ਔਰ ਮੇਰੀ ਦਰਖਾਸਤ ਵੀ ਹੈ। ਉਹ ਇਹ ਵੇ ਜੀ ਕਿ ਤੇਰੀ ਮਾਂ ਬੋਲੀ ਏ ਬੀਬਾ, ਕੱਖਾਂ ਵਾਂਗ ਨਾ ਰੋਲ punjabi, ਪੜ੍ਹ punjabi, ਲਿਖ punjabi, ਗੈਰਤਮੰਦਾ ਬੋਲ punjabi.
ਓ ਚੱਲ ਮੇਲੇ ਨੂੰ ਚਲੀਏ। ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਮੱਲਾਂ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚਲੀਏ। ਹਾਏ ਚੱਲ ਮੇਲੇ ਨੂੰ ਚਲੀਏ, ਓ ਚੱਲ ਮੇਲੇ ਨੂੰ ਚਲੀਏ।